ਹਾਂਜੀ ਮਹਾਰਾਜ।
ਇਹ ਨਹੀਂ ਇਹ ਨਹੀਂ ਕੋਈ ਦੱਸਦਾ ਵੀ ਮੂਲ ਮੰਤਰ ਆਪਾਂ ਨੂੰ ਕਿਉਂ ਕਰਨਾ ਚਾਹੀਦਾ, ਇਹਦੇ ਨਾਲ ਮਿਲਦਾ ਕੀ ਹੈ, ਇਹਦੇ ਫਾਇਦੇ ਕੀ ਨੇ, ਇਹ ਨਹੀਂ ਦੱਸਦਾ ਕੋਈ।
ਸਤਿ ਹਾਂਜੀ।
ਜਦੋਂ ਆਪਾਂ ਯੂਥ ਨੂੰ ਦੱਸਦੇ ਹਾਂ, ਯੂਥ ਨੇ ਯੂਥ ਦਾ ਜੁੜਨਾ ਬਹੁਤ ਵੱਡੀ ਗੱਲ ਹੈ।
ਸਹੀ ਗੱਲ ਹੈ।
ਕਿਉਂ ਜਿਹੜਾ ਯੂਥ ਹੈ ਨਾ ਜੀ, ਆਪਣਾ ਯੂਥ ਹੀ ਜੁੜ ਗਿਆ, ਬਹੁਤ ਵੱਡੀ ਗੱਲ ਹੈ। ਹਾਂ, ਮੂਲ ਮੰਤਰ ਨਾਲ ਬਹੁਤ ਬਹੁਤ ਵਾਧਾ, ਬਹੁਤ ਵਾਧਾ। ਹੁਣ ਜਦੋਂ ਉਹਨਾਂ ਨੂੰ ਪਤਾ ਲੱਗਦਾ ਵੀ ਬਾਦਸ਼ਾਹੀ ਹੈ, ਫਿਰ ਫਿਰ ਜਪਦੇ ਨੇ।
ਹਾਂਜੀ। ਫਿਰ ਜਪਦੇ।
ਹਾਂ, ਕਈ ਫੈਮਲੀਆਂ ਨੇ ਜੀ, ਉਹਨਾਂ ਨੂੰ ਇਸ ਗੱਲ ਦੀ ਖੁਸ਼ੀ ਹੈ, ਕਹਿੰਦੇ ਵੀ ਮਹਾਰਾਜ ਸਾਡੇ ਬੱਚੇ ਮੂਲ ਮੰਤਰ ਕਰਨ ਲੱਗ ਪਏ।
ਹਾਂਜੀ ਬਾਬਾ। ਵਾਹਿਗੁਰੂ।
ਕਹਿੰਦੇ ਇਸ ਤੋਂ ਵੱਡੀ ਸਾਨੂੰ ਕੋਈ ਖੁਸ਼ੀ ਨਹੀਂ।
ਹਾਂਜੀ ਮਹਾਰਾਜ, ਇਸ ਤੋਂ ਵੱਡੀ ਕੋਈ ਗੱਲ ਹੀ ਨਹੀਂ।
ਹਾਂ, ਵੀ ਕਈ ਫੈਮਲੀਆਂ ਮਿਲਦੀਆਂ ਵੀ ਮਹਾਰਾਜ ਮੂਲ ਮੰਤਰ ਸਾਡੇ ਬੱਚੇ ਕਰਨ ਲੱਗ ਪਏ, ਕਹਿੰਦੇ ਸਾਨੂੰ ਬਹੁਤ ਖੁਸ਼ੀ ਹੈ, ਅਸੀਂ ਇਹ 'ਚ ਹੀ ਖੁਸ਼ ਹਾਂ।
ਹਾਂਜੀ। ਹਾਂਜੀ। ਹਾਂਜੀ, ਆਪ ਜੀ ਦੀ ਕਿਰਪਾ ਨਾਲ ਇੱਧਰ ਸਟਾਰਟ ਹੋ ਗਿਆ ਜੀ। ਹਾਂਜੀ।
ਵਾਹਿਗੁਰੂ, ਗੁਰੂ ਨਾਨਕ ਸਾਹਿਬ ਦੀ ਮਿਹਰ ਹੈ,
ਹਾਂਜੀ।
ਹਾਂਜੀ।
ਮਹਾਰਾਜ ਦੀ ਸੱਚੇ ਪਾਤਸ਼ਾਹ ਕਰਾਉਂਦੇ ਮਹਾਰਾਜ ਜੀ ਨੇ।
ਹਾਂਜੀ।
ਹਾਂ, ਜੇ ਮਹਾਰਾਜ ਜੀ ਨੇ ਤੰਦਰੁਸਤੀ ਬਖਸ਼ੀ ਤਾਂ ਹੁੰਦਾ, ਨਹੀਂ ਤਾਂ ਬਹੁਤ ਔਖਾ, ਇਹ ਲਾਈਨ ਤੇ ਤੁਰਨਾ ਬੜਾ ਔਖਾ।
ਹਾਂਜੀ। ਹਾਂਜੀ। ਹਾਂਜੀ।